ਗੁਰਜੰਟ ਸਿੰਘ ਦੇ ਦੋ ਮੁੰਡੇ ਤੇ ਇੱਕ ਧੀ ਸੀ, ਜੋ ਵਿਆਹੇ ਹੋਏ ਸੀ। ਗੁਰਜੰਟ ਸਿੰਘ ਹਮੇਸ਼ਾ ਰੱਬ ਦਾ ਸ਼ੁਕਰ ਮਨਾਉਂਦਾ ਸੀ ਕਿ ਰੱਬਾ, ਤੂੰ ਮੈਨੂੰ ਬਹੁਤ ਵਧੀਆ ਔਲਾਦ ਦਿੱਤੀ ਆ। ਗੁਰਜੰਟ ਸਿੰਘ ਬਚਨੋ ਨੂੰ ਕਹਿੰਦਾ ਕਿ ਬਚਨੋ, ਸੁੱਖ ਨਾਲ ਆਪਣੇ ਮੁੰਡੇ ਵੀ ਵਿਆਹੇ ਗਏ ਨੇ, ਕੁੜੀ ਵੀ ਵਿਆਹ ਕੇ ਆਪਦੇ ਘਰੇ ਚਲੀ ਗਈ। ਆਪਾਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਛੁਟਕਾਰਾ ਪਾ ਲਈਏ, ਜ਼ਮੀਨ, ਪਲਾਟ ਤੇ ਘਰ ਮੁੰਡਿਆਂ ਦੇ ਨਾਂ ਅੱਧੋ ਅੱਧ ਕਰਵਾ ਦਈਏ। ਬਚਨੋ ਕਹਿੰਦੀ, ਹਜੇ ਬਥੇਰੀ ਉਮਰ ਪਈ ਆ, ਪਹਿਲਾਂ ਹੀ ਜ਼ਮੀਨਾਂ ਮੁੰਡਿਆਂ ਦੇ ਨਾਮ ਨਾ ਕਰਾ, ਕੀ ਪਤਾ ਕੱਲ੍ਹ ਨੂੰ ਰੋਟੀ ਦੇਣ ਕਿ ਨਾ ਦੇਣ, ਕੁਝ ਪਤਾ ਤੈਨੂੰ? ਗੁਰਜੰਟ ਸਿੰਘ ਕਹਿੰਦਾ, ਇੰਨੇ ਚੰਗੇ ਤਾਂ ਮੁੰਡੇ ਨੇ ਮੇਰੇ, ਧੀਆਂ ਵਰਗੀਆਂ ਨੂੰਹਾਂ ਆ ਗਈਆਂ, ਹੋਰ ਭਲਾ ਤੂੰ ਕੀ ਭਾਲਦੀ ਆਂ? ਐਵੇਂ ਬੁੜੀਆਂ ਵਰਗੀਆਂ ਗੱਲਾਂ ਨਾ ਕਰ। ਬਚਨੋ ਕਹਿੰਦੀ ਐ, ਹਜੇ ਨਾ ਕਰਾਈਂ ਜ਼ਮੀਨ ਮੁੰਡਿਆਂ ਦੇ ਨਾਂ, ਕਿਤੇ ਬਾਅਦ ਵਿੱਚੋਂ ਪਛਤਾਉਣਾ ਪੈ ਜੇ। ਪਰ ਗੁਰਜੰਟ ਕਹਿੰਦਾ, ਤੇਰੀ ਤਾਂ ਗਿੱਚੀ ਵਿੱਚ ਮੱਤ ਆ, ਮੁੰਡੇ ਔਖੇ ਹੁੰਦੇ ਰਹਿਣਗੇ ਬਾਅਦ ਚੋਂ, ਜੇ ਕਿਸੇ ਨੂੰ ਦੋ ਕਨਾਲਾਂ ਵੱਧ ਗਈਆਂ ਜਾਂ ਘੱਟ ਗਈਆਂ, ਐਵੇਂ ਲੜ ਲੜ ਮਰਨਗੇ। ਸਾਰਾ ਕੁਝ ਅੱਧੋ ਅੱਧ ਮੈਂ ਆਪਣੇ ਹੱਥਾਂ ਨਾਲ ਕਰਵਾ ਦਿੰਨਾ, ਨਾਲੇ ਮੇਰੀ ਆਤਮਾ ਨੂੰ ਸ਼ਾਂਤੀ ਮਿਲ ਜੂ। ਗੁਰਜੰਟ ਕਹਿੰਦਾ ਕਿ ਆਹ ਵਾਲਾ ਘਰ ਤਾਂ ਮੈਂ ਇੱਕ ਮੁੰਡੇ ਦੇ ਨਾਂ ਕਰਾ ਦੂੰਗਾ, ਜਿਹੜਾ ਖਾਲੀ ਪਲਾਟ ਪਿਆ ਉਹ ਦੂਜੇ ਮੁੰਡੇ ਨੂੰ ਦੇ ਦੂੰਗਾ। ਜਦੋਂ ਉਸਨੇ ਘਰ ਪਾਉਣਾ ਹੋਇਆ, ਦੂਜਾ ਮੁੰਡਾ ਉਸਨੂੰ ਪੈਸੇ ਦੇ ਦੂਗਾ। ਬਚਨੋ ਕਹਿੰਦੀ ਐ, ਤੂੰ ਮੇਰੀ ਗੱਲ ਮੰਨ ਜਾ, ਜ਼ਮੀਨ ਨਾ ਲਵਾ ਹਜੇ। ਤਾਂ ਤੇਰੇ ਹੱਥ ਮੱਥੇ ਆ, ਕੱਲ੍ਹ ਨੂੰ ਕੀ ਪਤਾ ਇਹ ਤੇਰੇ ਨਾਲ ਕੀ ਕਰਨਗੇ। ਪਰ ਗੁਰਜੰਟ ਸਿੰਘ ਨੇ ਬਚਨੋ ਦੀ ਇੱਕ ਗੱਲ ਨਹੀਂ ਸੁਣੀ, ਦੋਨਾਂ ਮੁੰਡਿਆਂ ਦੇ ਨਾਂ ਅੱਧੋ ਅੱਧੀ ਜ਼ਮੀਨ ਕਰਵਾ ਦਿੱਤੀ। ਹਾਲੇ ਤੱਕ ਤਾਂ ਨੂੰਹਾਂ ਚੰਗੀਆਂ ਸੀ। ਗੁਰਜੰਟ ਸਿੰਘ ਦੀ ਆਦਤ ਸੀ ਕਿ ਉਹ ਰੋਟੀ ਨਾਲ ਦਹੀਂ ਖਾਂਦਾ ਸੀ। ਨੂੰਹਾਂ ਵੀ ਉਹਦੇ ਜੋਗਰੀ ਦਹੀਂ ਬਣਾ ਦਿੰਦੀਆਂ ਸੀ। ਪਹਿਲਾਂ ਤਾਂ ਉਹਨਾਂ ਨੂੰ ਬੱਚਿਆਂ ਦੇ ਨਾਲ ਹੀ ਰੋਟੀ ਬਣਾ ਦਿੰਦੀਆਂ ਸੀ, ਪਰ 2 ਮਹੀਨਿਆਂ ਬਾਅਦ ਨੂੰਹਾਂ ਵਿੱਚ ਫਰਕ ਪੈਣ ਲੱਗ ਗਿਆ। ਇੱਕ ਦਿਨ ਜਦੋਂ ਗੁਰਜੰਟ ਸਿੰਘ ਰੋਟੀ ਖਾਣ ਲੱਗਿਆ ਤਾਂ ਉਸਨੇ ਕਿਹਾ, ਭਾਈ ਦਹੀਂ ਲਿਆ ਦਿਓ। ਤਾਂ ਨੂੰਹਾਂ ਕਹਿੰਦੀਆਂ, ਬਾਪੂ ਜੀ, ਦਹੀਂ ਤਾਂ ਜੰਮਿਆ ਹੀ ਨਹੀਂ। ਉਸ ਦਿਨ ਤਾਂ ਗੁਰਜੰਟ ਕੁਝ ਨਹੀਂ ਬੋਲਿਆ। ਉਸਨੇ ਸੋਚਿਆ ਕਿ ਮੌਸਮ ਚੇਂਜ ਹੋਣ ਕਰਕੇ ਦਹੀਂ ਜੰਮਿਆ ਨਹੀਂ ਹੋਣਾ। ਗੁਰਜੰਟ ਸਿੰਘ ਨੂੰ 4-5 ਦਿਨ ਦਹੀਂ ਨਹੀਂ ਮਿਲਿਆ। ਫਿਰ ਉਸਨੇ ਆਪਣੀ ਛੋਟੀ ਨੂੰਹ ਤੋਂ ਪੁੱਛਿਆ ਕਿ ਪੁੱਤ, ਅੱਜ ਦਹੀਂ ਕਿਉਂ ਨਹੀਂ ਦਿੱਤਾ? ਛੋਟੀ ਨੂੰਹ ਕਹਿੰਦੀ ਕਿ ਦੁੱਧ ਥੋੜ੍ਹਾ ਬਾਪੂ ਜੀ, ਜਵਾਕ ਪੀ ਜਾਂਦੇ ਨੇ, ਅਸੀਂ ਥੋੜ੍ਹੇ ਤੋਂ ਥੋੜ੍ਹੇ ਦੁੱਧ ਵਿੱਚੋਂ ਡੇਅਰੀ ਤੇ ਪਾਉਣ ਵਾਸਤੇ ਲਾਤਾ, ਚਾਰ ਪੈਸੇ ਆਉਣਗੇ। ਫਿਰ ਗੁਰਜੰਟ ਸਿੰਘ ਕਹਿੰਦਾ ਕਿ ਭਾਈ, ਤੁਹਾਨੂੰ ਡੇਅਰੀ ਵਿੱਚ ਪਾਉਣ ਨੂੰ ਕੋਈ ਨਹੀਂ ਰੋਕਦਾ, ਪਰ ਦੁੱਧ ਘਰ ਜੋਗਰਾ ਤਾਂ ਰੱਖ ਲਿਆ ਕਰੋ, ਤੁਹਾਨੂੰ ਕਿਹੜਾ ਕਿਸੇ ਚੀਜ਼ ਤੋਂ ਰੋਕਦੇ ਆਂ। ਛੋਟੀ ਕਹਿੰਦੀ ਹੈ, 10-10 ਕਿੱਲੇ ਤਾਂ ਆਉਂਦੇ ਆ ਸਾਨੂੰ, ਸਾਨੂੰ ਕਿਹੜਾ 100 ਕਿੱਲੇ ਆਉਂਦੇ ਆ। ਜੇ ਅਸੀਂ ਦੁੱਧ ਡੇਅਰੀ ਵਿੱਚ ਪਾਉਣੇ ਆ ਤਾਂ ਉਤਲੇ ਖਰਚੇ ਨਿਕਲ ਜਾਂਦੇ ਨੇ, ਬਥੇਰੇ ਖਰਚੇ ਨੇ ਘਰ ਵਿੱਚ, ਪਹਿਲਾਂ ਤਾਂ ਤੁਹਾਡੀਆਂ ਦਵਾਈਆਂ ਦੇ ਇੰਨੇ ਖਰਚੇ ਹੋ ਜਾਂਦੇ ਨੇ। ਗੁਰਜੰਟ ਸਿੰਘ ਇਹ ਗੱਲ ਸੁਣ ਕੇ ਚੁੱਪ ਹੋ ਜਾਂਦਾ ਹੈ। ਫਿਰ ਅਗਲੇ ਦਿਨ ਵੀ ਗੁਰਜੰਟ ਸਿੰਘ ਨੂੰ ਦਹੀਂ ਨਹੀਂ ਮਿਲਦਾ। ਅਗਲੇ ਦਿਨ ਗੁਰਜੰਟ ਸਿੰਘ ਨੇ ਆਪਣੇ ਦੋਨੇ ਮੁੰਡਿਆਂ ਨੂੰ ਬੁਲਾਇਆ ਤੇ ਉਹਨਾਂ ਨੂੰ ਸਾਰਾ ਕੁਝ ਦੱਸਿਆ। ਮੁੰਡੇ ਤਾਂ ਆਪਣੀਆਂ ਘਰ ਵਾਲੀਆਂ ਮਗਰ ਲੱਗੇ ਹੋਏ ਸੀ। ਉਹ ਕਹਿੰਦੇ ਕਿ ਬਾਪੂ ਜੀ, ਤੁਸੀਂ ਤਾਂ ਜਮਾਂ ਹੀ ਹੱਦ ਕਰਦੇ ਹੋ, ਨਾਲੇ ਕਿੱਲੋ ਪੱਕਾ ਦੁੱਧ ਪੀ ਜਾਂਦੇ ਹੋ, ਨਾਲੇ ਦਹੀਂਆਂ ਭਾਲਦੇ ਹੋ, ਤੁਸੀਂ 200-300 ਦਾ ਦੁੱਧ ਪੀ ਜਾਂਦੇ ਹੋ, ਤੁਹਾਨੂੰ ਕੋਈ ਪਤਾ? ਉੱਥੇ ਹੀ ਬਚਨੋ ਚੁੱਪ ਕਰਕੇ ਖੜੀ ਹੋਈ ਸੀ। ਗੁਰਜੰਟ ਸਿੰਘ ਬਚਨੋ ਨੂੰ ਕਹਿੰਦਾ ਕਿ ਆਏਂ ਚੁੱਪ ਕਰਕੇ ਖੜ੍ਹੀ ਆਂ, ਕੁਝ ਤਾਂ ਬੋਲ ਪਾ। ਤੂੰ ਕਹਿ ਦੇ ਕਿ ਮੈਂ ਦਹੀਂ ਜਮਾਊਂਗੀ, ਮੈਂ ਇਸ ਘਰ ਦੀ ਮਾਲਕਣ ਹਾਂ। ਮੁੰਡੇ ਦੇਖ ਕਿਵੇਂ ਘਰ ਵਾਲੀਆਂ ਮਗਰ ਲੱਗ ਕੇ ਮੈਨੂੰ ਪੁੱਠਾ ਸਿੱਧਾ ਬੋਲਦੇ ਆ। ਬਚਨੋ ਕਹਿੰਦੀ ਹੈ, ਉਦੋਂ ਤਾਂ ਤੂੰ ਮੇਰੇ ਆਖੇ ਨਹੀਂ ਲੱਗਿਆ, ਜਦੋਂ ਮੈਂ ਕਹਿੰਦੀ ਸੀ ਹਜੇ ਜ਼ਮੀਨ ਨਾ ਲਵਾ ਇਹਨਾਂ ਦੇ ਨਾਂ, ਇਹਨਾਂ ਦਾ ਕੱਲ੍ਹ ਨੂੰ ਕੀ ਪਤਾ ਤੈਨੂੰ ਕੁਛ ਦੇਣ ਕਿ ਨਾ ਦੇਣ। ਤੂੰ ਤਾਂ ਮੇਰੇ ਜਮਾਂ ਨਹੀਂ ਆਖੇ ਲੱਗਿਆ, ਹੁਣ ਵੇਖ ਲਾ ਦੁੱਧ ਦੇ ਪੈਸੇ ਵੀ ਗਿਣਾਉਂਦੇ ਆ। ਹੁਣ ਆਪਣੀਆਂ ਕੀਤੀਆਂ ਨੂੰ ਭੋਗੀ ਜਾ ਬੈਠਾ। ਉਦੋਂ ਮੈਂ ਰੋਂਦੀ ਰਹੀ, ਪਰ ਨਾ, ਤੂੰ ਤਾਂ ਮੇਰੀ ਇੱਕ ਗੱਲ ਨਹੀਂ ਮੰਨੀ। ਗੁਰਜੰਟ ਸਿੰਘ ਨੂੰ ਹੁਣ ਤਾਂ ਦਹੀਂ ਬਿਲਕੁਲ ਹੀ ਮਿਲਣੋਂ ਬੰਦ ਹੋ ਗਿਆ ਸੀ ਤੇ ਦੁੱਧ ਵੀ ਗਲਾਸ ਤੋਂ ਅੱਧੀ ਗਲਾਸੀ ਮਿਲਦੀ ਸੀ, ਸਬਜ਼ੀ ਅਣਚੋਪੜੀ ਤੇ ਕੱਪੜੇ ਵੀ ਬਿਨਾਂ ਪ੍ਰੈਸ ਕੀਤੇ ਮਿਲਦੇ ਸੀ। ਇਹ ਦੇਖ ਕੇ ਉਹ ਬਚਨੋ ਦੀਆਂ ਗੱਲਾਂ ਨੂੰ ਯਾਦ ਕਰਦਾ ਹੈ ਕਿ ਉਹ ਰੋਕਦੀ ਸੀ ਮੈਨੂੰ ਤੇ ਮੈਂ ਉਸਦੇ ਆਖੇ ਨਹੀਂ ਲੱਗਿਆ। ਫਿਰ ਗੁਰਜੰਟ ਸਿੰਘ ਨੇ ਆਪਣੇ ਬੈਗ ਵਿੱਚ ਕੱਪੜੇ ਪਾਏ ਤੇ ਬਚਨੋ ਨੂੰ ਕਿਹਾ, ਚੱਲ ਚੱਲੀਏ ਇੱਥੋਂ, ਜਿੱਥੇ ਆਪਣੀ ਕਦਰ ਹੀ ਨਹੀਂ। ਬਹੂਆਂ ਇਹ ਸਭ ਕੁਝ ਖੜ੍ਹੀਆਂ ਦੇਖ ਰਹੀਆਂ ਸੀ ਤੇ ਕਹਿਣ ਲੱਗੀਆਂ, ਹਾਂ ਹਾਂ ਚਲੇ ਜਾਓ, ਧੱਕੇ ਖਾ ਕੇ ਇੱਥੇ ਹੀ ਆਉਂਗੇ, ਦੇਖ ਲਾਂਗੇ ਤੁਹਾਨੂੰ ਕੌਣ ਪਰੌਂਠੇ ਖਵਾਉਂਦਾ। ਦੋਨੋਂ ਜਾਣੇ ਬੱਸ ਵਿੱਚ ਬੈਠ ਗਏ। ਬਚਨੋ ਕਹਿੰਦੀ, ਮੈਨੂੰ ਦੱਸ ਆਪਾਂ ਚੱਲੇ ਕਿੱਥੇ ਆਂ? ਗੁਰਜੰਟ ਸਿੰਘ ਕਹਿੰਦਾ, ਪਹਿਲਾਂ ਤਾਂ ਆਪਾਂ ਧੀ ਕੋਲੇ ਚੱਲਾਂਗੇ, ਸਾਰੀ ਗੱਲ ਦੱਸਾਂਗੇ। ਜਦੋਂ ਗੁਰਜੰਟ ਸਿੰਘ ਆਪਣੀ ਧੀ ਨੂੰ ਸਾਰੀ ਗੱਲ ਦੱਸਦਾ ਹੈ ਤਾਂ ਉਸਦੀ ਧੀ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਬਾਪੂ ਜੀ, ਤੁਸੀਂ ਤਾਂ ਕਮਲੇ ਹੋ ਗਏ, ਉਦੋਂ ਮਾਂ ਦੇ ਆਖੇ ਨਹੀਂ ਲੱਗੇ, ਹੁਣ ਆਪਣੇ ਹੱਥ ਆਪ ਹੀ ਵਢਾ ਕੇ ਬੈਠੇ ਹੋ। ਜਦੋਂ ਮਾਂ ਰੋਕਦੀ ਸੀ ਤਾਂ ਤੁਸੀਂ ਰੁਕ ਜਾਂਦੇ, ਹੁਣ ਤੁਸੀਂ ਐਂ ਕਰੋ ਜਿਵੇਂ ਮੈਂ ਕਿਹਾ। ਗੁਰਜੰਟ ਸਿੰਘ ਨੇ ਆਪਣੀ ਧੀ ਦੀ ਗੱਲ ਸੁਣ ਕੇ ਕਿਹਾ, ਹਾਂ ਧੀਏ, ਇਹ ਤਾਂ ਗੱਲ ਤੂੰ ਸਹੀ ਕਰ ਰਹੀ ਏਂ, ਹੁਣ ਮੈਂ ਏਦਾਂ ਹੀ ਕਰੂੰਗਾ। ਗੁਰਜੰਟ ਸਿੰਘ ਕਹਿੰਦਾ ਹੈ ਕਿ ਧੀਏ, ਇਹ ਮੇਰੇ ਦਿਮਾਗ ਵਿੱਚੋਂ ਗੱਲ ਹੀ ਨਿਕਲ ਗਈ ਸੀ ਕਿ ਮੈਂ ਤਾਂ ਆਪਣੀ ਵਸੀਅਤ ਵੀ ਬਦਲ ਸਕਦਾ ਹਜੇ। ਗੁਰਜੰਟ ਸਿੰਘ ਅਗਲੇ ਦਿਨ ਸਿੱਧਾ ਵਕੀਲ ਕੋਲ ਜਾਂਦਾ ਤੇ ਆਪਣੀ ਵਸੀਅਤ ਬਦਲਾ ਲੈਂਦਾ ਹੈ। ਫਿਰ ਉਹ ਆਪਣੇ ਘਰੇ ਜਾਂਦੇ ਨੇ। ਜਦੋਂ ਨੂੰਹਾਂ ਗੁਰਜੰਟ ਸਿੰਘ ਤੇ ਬਚਨੋ ਨੂੰ ਦੇਖਦੀਆਂ ਨੇ ਤਾਂ ਕਹਿੰਦੀਆਂ ਨੇ, ਆ ਗਏ ਧੱਕੇ ਖਾ ਕੇ, ਹੁਣ ਇੱਥੇ ਕੀ ਕਰਨ ਆਏ ਹੋ? ਤਾਂ ਗੁਰਜੰਟ ਸਿੰਘ ਕਹਿੰਦਾ ਹੈ ਕਿ ਇਸ ਘਰ ਦਾ ਮਾਲਕ ਮੈਂ ਆਂ, ਤੁਸੀਂ ਕੌਣ ਹੁੰਨੇ ਹੋ ਮੈਨੂੰ ਰੋਕਣ ਵਾਲੀਆਂ? ਪੁੱਛਣ ਦਾ ਹੱਕ ਤਾਂ ਮੇਰਾ, ਤੁਸੀਂ ਇੱਥੇ ਕੀ ਕਰਦੀ ਹੋ? ਦੋਨੇ ਨੂੰਹਾਂ ਇੱਕ ਦੂਜੇ ਦੇ ਮੂੰਹ ਵੱਲ ਦੇਖ ਕੇ ਕਹਿਣ ਲੱਗੀਆਂ, ਲੱਗਦਾ ਏ ਇਸ ਬੁੱਢੇ ਦਾ ਦਿਮਾਗ ਹਿੱਲ ਗਿਆ। ਨੂੰਹਾਂ ਕਹਿੰਦੀਆਂ, ਵੇ ਬੁੱਢਿਆ, ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਰਦੇ ਨੂੰ? ਇਸ ਘਰ ਦੀਆਂ ਮਾਲਕ ਅਸੀਂ ਆਂ, ਤੁਸੀਂ ਨਹੀਂ। ਇਹ ਘਰ ਤਾਂ ਸਾਡੇ ਘਰ ਵਾਲਿਆਂ ਦੇ ਨਾਂ, ਅਸੀਂ ਮਾਲਕ ਆਂ। ਬਚਨੋ ਕਹਿੰਦੀ, ਮੂੰਹ ਸੰਭਾਲ ਕੇ ਗੱਲ ਕਰੋ ਭਾਈ, ਬੁੱਢਾ ਕੌਣ ਹੁੰਦਾ? ਇਹ ਤੁਹਾਡਾ ਬਾਪੂ ਆ। ਪਹਿਲਾਂ ਤਾਂ ਬੜਾ ਡੈਡੀ ਜੀ ਡੈਡੀ ਜੀ ਕਹਿੰਦੀਆਂ ਸੀ, ਹੁਣ ਸਿੱਧਾ ਹੀ ਬੁੱਢੇ ਤੇ ਆ ਗਈਆਂ। ਤੁਹਾਡੇ ਘਰੇ ਮਾਂ-ਬਾਪ ਹੈ ਨਹੀਂ? ਤੇ ਮੁੰਡੇ ਵੀ ਉੱਥੇ ਆ ਗਏ। ਆਪਦੇ ਘਰ ਵਾਲਿਆਂ ਨੂੰ ਦੇਖ ਕੇ ਦੋਨੇ ਨੂੰਹਾਂ ਉੱਚੀ-ਉੱਚੀ ਰੋਣ ਲੱਗ ਗਈਆਂ। ਮੁੰਡੇ ਕਹਿੰਦੇ, ਕੀ ਗੱਲ ਹੋ ਗਈ? ਉਹਨਾਂ ਦੀਆਂ ਘਰ ਵਾਲੀਆਂ ਕਹਿੰਦੀਆਂ, ਆਪ ਤਾਂ ਸੈਰ ਸਪਾਟਾ ਕਰਕੇ ਪਤਾ ਨਹੀਂ ਕਿੱਥੋਂ ਆਏ ਨੇ ਤੇ ਸਾਨੂੰ ਕਹਿੰਦੇ ਘਰੋਂ ਨਿਕਲ ਜਾ। ਇਹ ਸੁਣ ਕੇ ਮੁੰਡੇ ਕਹਿੰਦੇ ਕਿ ਤੁਸੀਂ ਬੁੱਢੇ ਹੋ ਗਏ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਆ ਕੇ ਕਲੇਸ਼ ਕਰਨ ਲੱਗ ਗਏ। ਜੇ ਤੁਹਾਡੇ ਤੋਂ ਆਰਾਮ ਨਾਲ ਰੋਟੀ ਖਾਧੀ ਜਾਂਦੀ ਆ ਤਾਂ ਖਾ ਲਓ, ਨਹੀਂ ਤਾਂ ਚੁੱਪ ਕਰਕੇ ਇਸ ਘਰ ਵਿੱਚੋਂ ਨਿਕਲ ਜਾਓ। ਗੁਰਜੰਟ ਸਿੰਘ ਕਹਿੰਦਾ, ਇਹ ਘਰ ਮੇਰਾ, ਅਸੀਂ ਕਿੱਥੇ ਜਾਣਾ, ਹੁਣ ਤੁਸੀਂ ਜਾਓਗੇ, ਨਾਲੇ ਜ਼ਮੀਨ ਵੀ ਛੱਡ ਦਿਓ, ਮੈਂ ਆਪੇ ਆਪਦੀ ਖੇਤੀ ਕਰਿਆ ਕਰੂੰਗਾ। ਫਿਰ ਦੋਨੋਂ ਮੁੰਡੇ ਕਹਿੰਦੇ ਕਿ ਜ਼ਮੀਨ ਤਾਂ ਸਾਡੇ ਨਾਂ ਬਾਪੂ, ਤੂੰ ਤਾਂ ਭੁੱਲ ਗਿਆ, ਸਾਡੇ ਨਾਮ ਕਰਵਾਤੀ ਸੀ। ਗੁਰਜੰਟ ਸਿੰਘ ਨੇ ਜ਼ਮੀਨ ਦੇ ਕਾਗਜ਼ ਕੱਢ ਕੇ ਦਿਖਾਏ। ਮੁੰਡੇ ਕਹਿਣ ਲੱਗੇ ਕਿ ਬਾਪੂ, ਇਹ ਕੀ ਹੋ ਗਿਆ? ਤਾਂ ਗੁਰਜੰਟ ਸਿੰਘ ਕਹਿੰਦਾ, ਤੁਹਾਡੇ ਲੱਛਣ ਮਾੜੇ ਸੀ, ਮੈਂ ਕੀ ਕਰਦਾ, ਮੈਂ ਵਸੀਅਤ ਤੁੜਾਤੀ, ਹੁਣ ਵੇਖ ਲਓ ਕੀ ਕਰਦੇ ਹੋ ਤੁਸੀਂ। ਫਿਰ ਦੋਨੇ ਨੂੰਹਾਂ ਤੇ ਮੁੰਡੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਣ ਲੱਗ ਗਏ। ਹੁਣ ਅੱਜ ਤੋਂ ਬਾਅਦ ਗੁਰਜੰਟ ਸਿੰਘ ਤੇ ਬਚਨੋ ਦੀ ਪੂਰੀ ਸੇਵਾ ਹੁੰਦੀ ਸੀ, ਨਾਲੇ ਦਹੀਂ ਬਣਦਾ ਸੀ। ਗੁਰਜੰਟ ਸਿੰਘ ਦੀ ਹੁਣ ਰੋਟੀ ਵੀ ਚੋਪੜੀ ਆਉਂਦੀ ਸੀ ਤੇ ਕੱਪੜੇ ਵੀ ਪ੍ਰੈਸ ਕੀਤੇ ਮਿਲਦੇ ਸੀ। ਤਾਂ ਦੋਸਤੋ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਗੁਰਜੰਟ ਸਿੰਘ ਨੇ ਠੀਕ ਕੀਤਾ ਜਾਂ ਗਲਤ। ਨਾਲੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ।